ਅਸੀਂ ਪਹੁੰਚੇ ਜੀ ਪਿੰਡ ਹਬੀਬਵਾਲ ਮੰਡ ਦੇ ਵਿੱਚ। ਜੇ ਆਪਾਂ ਗੱਲ ਕਰੀਏ ਹੜ੍ਹ ਪੀੜਤਾਂ ਦੀ ਗੱਲ ਕੀਤੀ ਜਾਏ ਤਾਂ ਪਿੱਛੇ ਤੁਸੀਂ ਸਾਰਾ ਪਰਿਵਾਰ ਦੇਖ ਸਕਦੇ ਹੋ। ਪਿੰਡ ਹਬੀਬਵਾਲ ਦੇ ਲੋਕਾਂ ਦੀ ਗੱਲ ਕੀਤੀ ਜਾਵੇ ਤਾਂ ਸਮੂਹ ਲੋਕ ਜਿਹੜੇ ਨੇ ਹਬੀਬਵਾਲ ਮੰਡ ਦੇ ਖਲੋਤੇ ਹੋਏ ਨੇ। ਤੇ ਆਓ ਆਪਾਂ ਹੁਣ ਥੋੜੀ ਜਿਹੀ ਗੱਲਬਾਤ ਕਰਦੇ ਹਾਂ। ਤੇ ਇਹ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਜਾਣਕਾਰੀ ਜ਼ਰੂਰ ਦਵਾਂਗਾ, ਹੜ੍ਹ ਪੀੜਤਾਂ ਵਾਸਤੇ ਜੋ ਕਿ ਪਿੰਡ ਭੱਕੂਵਾਲ ਦੀ ਸਮੂਹ ਸੰਗਤ ਵੱਲੋਂ ਜੋ ਕਿ ਚੋਕਰਾਂ ਦੀ ਸੇਵਾ, ਲੰਗਰਾਂ ਦੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਉਹਦੇ ਸੰਬੰਧ ਵਿੱਚ ਅਸੀਂ ਅੱਜ ਪਿੰਡ ਹਬੀਬਵਾਲ ਮੰਡ ਦੇ ਵਿੱਚ ਖਲੋਤੇ ਹੋਏ ਹਾਂ। ਆਪਾਂ ਗੱਲਬਾਤ ਕਰਦੇ ਹਾਂ ਇਹ ਬਲਦੇਵ ਸਿੰਘ ਜੀ ਬਾਜਵਾ, ਜੋ ਕਿ ਉੱਘੇ ਸਮਾਜ ਸੇਵੀ ਵੀ ਹਨ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਜਵਾ ਸਾਹਿਬ, ਅੱਜ ਪਿੰਡ ਭੱਕੂਵਾਲ ਦੀ ਸਮੂਹ ਸੰਗਤ ਵੱਲੋਂ ਜਿੱਥੇ ਲੰਗਰਾਂ ਦੀ ਸੇਵਾ ਚ, ਅ, ਕਰ ਰਹੇ ਨੇ ਲੋਕੀ ਪਿੰਡ ਵਾਸੀ, ਉੱਥੇ ਤੁਹਾਡੇ ਪਿੰਡ ਦੇ ਵਿੱਚ ਜਿਹੜੇ ਅ, ਹੜ੍ਹ ਪੀੜਤ ਨੇ ਉਹਨਾਂ ਵਾਸਤੇ ਜਿਹੜੀ ਚੋਕਰਾਂ ਦੀ ਸੇਵਾ ਵੀ ਕਰ ਰਹੇ ਨੇ ਅੱਜ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅਸੀਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਇਹਨਾਂ ਦਾ ਕਿ ਇਹ ਅ, ਕਾਫੀ ਦਿਨਾਂ ਤੋਂ ਸੇਵਾ 'ਚ ਲੱਗੇ ਹੋਏ ਆ। ਭੱਕੂਵਾਲ ਪੂਰਾ ਪਿੰਡ ਇਹ ਲੰਗਰ ਦੀ ਸੇਵਾ ਜਿਹੜੀ ਹੈ ਕਿ ਢਲਵਾਂ ਤੋਂ ਲੈ ਕੇ ਤੇ ਆਪਣੇ ਟਾਹਲੀ ਪਿੰਡ ਤੱਕ ਕਰਦੇ ਪਏ ਆ ਜੀ ਲਗਾਤਾਰ। ਅੱਜ ਵੀ ਇਹਨਾਂ ਦਾ ਲੰਗਰ ਆ ਰਿਹਾ ਹੈ, ਪਿੱਛੇ ਦੁੱਧਪੁਰ ਪਹੁੰਚ ਚੁੱਕੀ ਟਰਾਲੀ।
ਠੀਕ ਹੈ। ਠੀਕ ਹੈ।
ਬਾਕੀ ਸਰਦਾਰ ਜੋਗਾ ਸਿੰਘ ਵਿਰਕ ਯੂ ਐਸ ਏ ਵਾਲੇ ਪਿੰਡ ਭੱਕੂਵਾਲ ਤੋਂ, ਇਹ ਅ, ਕਾਫੀ ਦਿਨ ਤੋਂ ਲੰਗਰਾਂ ਦਾ ਨਾਲ ਇਹਨਾਂ ਦੇ ਨਾਲ ਸਹਿਯੋਗ ਦੇ ਰਹੇ ਨੇ ਵੱਡੇ ਪੱਧਰ ਤੇ।
ਹਾਂਜੀ,
ਤੇ ਚੋਕਰ ਦੀ ਸੇਵਾ ਸਾਡਾ ਵੱਡਾ ਵੀਰ ਪਰਮਜੀਤ ਸਿੰਘ ਪੰਮਾ ਵਿਰਕ, ਅ, ਰਣਜੀਤ ਸਿੰਘ ਰਣਜੀਤ ਸਿੰਘ ਆਪਣਾ ਪੰਮਾ, ਇਹ ਆਪਣੇ ਅ, ਚੋਕਰ ਦੀ ਸੇਵਾ ਜਿਹੜੀ ਰਾਪੁਰ ਆਈਆਂ ਤੇ ਹਬੀਬਵਾਲ ਚ ਇਹਨਾਂ ਨੇ ਜਿਹੜੀ ਹੈ ਚਾਰੇ ਵਾਸਤੇ ਕੀਤੀ ਹੈ ਹੜ੍ਹ ਪੀੜਤਾਂ ਵਾਸਤੇ।
ਹਾਂਜੀ, ਰਣਜੀਤ
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੂਰੇ ਪਿੰਡ ਦਾ ਔਰ ਇਸ ਵੱਡੇ ਵੀਰ ਦਾ, ਜਿਨ੍ਹਾਂ ਨੇ ਵਧੀਆ ਕਦਮ ਚੱਕਿਆ।
ਠੀਕ ਹੈ। ਬਾਜਵਾ ਸਾਹਿਬ, ਅੱਜ ਕਿੰਨੇ ਬੋਰੇ ਚੋਕਰ ਦੇ ਜਿਹੜੇ ਨੇ ਹੜ੍ਹ ਪੀੜਤਾਂ ਨੂੰ ਜਿਹੜੇ ਸੰਗਤ ਜਿਹੜੀ ਦੇਣ ਜਾ ਰਹੀ ਹੈ ਜਿੱਦਾਂ ਕਿ?
ਅੱਜ ਸਾਡੇ ਇੱਥੇ ਏਰੀਏ ਜਿਹੜੇ ਕਿ ਛੱਤੀ ਬੋਰੇ ਅਸੀਂ ਵੰਡਣ ਲੱਗੇ ਹਾਂ ਇੱਥੇ, ਤੇ ਪਿੱਛੇ ਵੀ ਇਹਨਾਂ ਨੇ ਕਾਫੀ ਵੰਡਿਆ ਰਾਪੁਰ ਆਈਆਂ ਵੀ ਸਾਰੇ ਰਾਪੁਰ ਆਈਆਂ ਔਰ ਇੱਥੇ ਦਾ ਇਹਨਾਂ ਦਾ ਚਾਰਾ ਔਰ ਤੂੜੀ ਵੀ ਕੁਝ ਦਿਨ ਪਹਿਲਾਂ ਇਹਨਾਂ ਨੇ ਕੂਕੇ ਤੱਕ ਵੰਡ ਕੇ ਆਏ ਆ।
ਹਾਂਜੀ। ਇਸ ਤੋਂ ਇਲਾਵਾ ਜੇ ਆਪਾਂ ਲੰਗਰਾਂ ਦੀ ਸੇਵਾ ਕੀਤੀ ਜਾਵੇ, ਲੰਗਰਾਂ ਦੀ ਗੱਲ ਕੀਤੀ ਜਾਵੇ ਤਾਂ ਲੰਗਰਾਂ ਦੀ ਸੇਵਾ ਵੀ ਵੀਰ ਹੋਣੀ ਕਰ ਰਹੇ ਨੇ ਜਿੱਦਾਂ ਕਿ ਪਿੰਡ ਪਿੰਡ ਦੇ ਵਿੱਚ ਜਿਹੜਾ।
ਬਹੁਤ ਵੱਡੇ ਪੱਧਰ ਤੇ ਕਰ ਰਹੇ ਆ ਜੀ, ਟਰਾਲੀ ਲੈ ਕੇ ਫੁੱਲ ਭਰ ਕੇ ਸਵੇਰ ਤੋਂ ਸ਼ਾਮ ਤੱਕ ਲੱਗੇ ਰਹਿੰਦੇ ਆ ਜੀ। ਅੱਜ ਵੀ ਇਹਨਾਂ ਦੀ ਟਰਾਲੀ ਚੱਲ ਰਹੀ ਆ, ਦੂਧਪੁਰ ਪਿੰਡ ਪਹੁੰਚ ਚੁੱਕੀ, ਇਹਨਾਂ ਨੇ ਅੱਗੇ ਤੱਕ ਜਾਣਾ ਜਿੱਦਾਂ ਚਿਰ ਖਤਮ ਨਹੀਂ ਹੁੰਦਾ।
ਜੇ ਆਪਾਂ ਹਬੀਬਵਾਲ ਮੰਡ ਖੇਤਰਾਂ ਦੀ ਗੱਲ ਕੀਤੀ, ਕਿੰਨਾ ਨੂੰ ਅਹ ਕਿੰਨਾ ਕੁ ਨੁਕਸਾਨ ਜਿਹੜਾ ਅ, ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਕਣਕ ਦੀ, ਸੌਰੀ, ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਅ, ਆਪਣੇ ਮੱਕੀ ਦੀ ਗੱਲ ਕਰ ਲਓ ਜਾਂ ਸਬਜ਼ੀਆਂ ਦੀ ਗੱਲ, ਕਿੰਨੀ ਕੁ ਫਸਲ ਜਿਹੜੀ ਪਾਣੀ ਦੀ ਮਾਰ ਹੇਠ ਜਿਹੜੀ ਆ ਚੁੱਕੀ ਆ?
ਕਰੀਬ ਢਾਈ ਸੌ ਤੋਂ ਤਿੰਨ ਸੌ ਕਿੱਲੇ ਦੇ ਕਰੀਬ ਤੇ ਨੁਕਸਾਨ ਹੋ ਹੀ ਚੁੱਕਾ ਹੈ ਸਾਡੇ ਹਬੀਬਵਾਲ ਰਕਬੇ ਦਾ, ਜਿਹੜਾ ਜਿਹਦੇ ਚ ਅਲੱਗ-ਅਲੱਗ ਫਸਲਾਂ, ਸਭ ਤੋਂ ਜ਼ਿਆਦਾ ਝੋਨਾ ਸੀਗਾ ਜੀ।
ਹਾਂਜੀ, ਠੀਕ ਹੈ, ਠੀਕ ਹੈ। ਕਿੰਨੇ
ਤੇ ਬਾਕੀ ਚਾਰੇ ਦਾ ਬਹੁਤ ਜ਼ਿਆਦਾ ਮੁਸ਼ਕਲ ਆਈ ਹੈ, ਚਾਰਾ ਸਭ ਦਾ ਹੀ ਖਤਮ ਹੋ ਚੁੱਕਾ ਹੈ ਪੂਰੇ ਇਲਾਕੇ ਦੇ।
ਬਾਕੀ ਜੇ ਸੁੱਕੇ ਦੀ ਗੱਲ, ਤੂੜੀ ਦੀ ਗੱਲ ਕਰ ਲਈ ਤਾਂ ਤੂੜੀ ਦੀ ਕਿੰਨਾ ਕਿੱਦਾਂ ਦੇ ਹਾਲਾਤ ਨੇ ਜਿੱਦਾਂ ਡੰਗਰਾਂ ਦੇ ਵਾਸਤੇ ਜਿੱਦਾਂ ਖਾਸ?
ਤੂੜੀ ਜਿਹੜੇ ਦੇ ਮੰਡ ਏਰੀਏ 'ਚ ਲੋਕ ਸੀਗੇ ਉਹਨਾਂ ਦੀ ਤੇ ਤੂੜੀ ਗਲ ਚੁੱਕੀ ਹੈ, ਜਿਹੜੇ ਇੱਧਰ ਵਾਲੇ ਸੀ ਉਹਨਾਂ ਦਾ ਕਿਤੇ ਬਚਾਅ ਹੈਗਾ। ਵੈਸੇ ਬਾਰਿਸ਼ਾਂ ਵੀ ਬਹੁਤ ਪਈਆਂ, ਨੀਵੇਂ ਥਾਂ ਤੇ ਜਿਹਨਾਂ ਦੇ ਕੁੱਪ ਸੀ ਜਾਂ ਬਾਹਰ ਪਈ ਸੀ ਉਹਨਾਂ ਦੀ ਵੀ ਖਰਾਬ ਹੋ ਚੁੱਕੀ ਹੈ।
ਹੂੰ।
ਜਿਨ੍ਹਾਂ ਦੀ ਕੋਈ ਸ਼ੈ- ਸ਼ੈੱਡ ਦੇ ਅੰਦਰ ਸੀ ਤੂੜੀ ਉਹਨਾਂ ਦੀ ਬਚੀ ਹੋਈ ਹੈ।
ਬਾਜਵਾ, ਜੇ ਆਪਾਂ ਦੋ ਹਜ਼ਾਰ ਤੇਈ ਦੀ ਗੱਲ ਕਰ ਲਈਏ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹੀ ਮਾਰ ਜਿਹੜੀ ਉਦੋਂ ਆਪਾਂ ਦੇਖੀ ਸੀ ਕਿ ਦੋ ਹਜ਼ਾਰ ਤੇਈ ਦੇ ਵਿੱਚ ਇਹੀ ਹਾਲਾਤ ਬਣੇ ਸੀ, ਜਿੱਦਾਂ ਕਿ ਹੁਣ ਦੋ ਹਜ਼ਾਰ ਪੱਚੀ ਸੰਨ ਦੇ ਵਿੱਚ ਵੀ ਇਹੀ ਮਾਰ ਜਿੱਦਾਂ ਪੈ ਰਹੀ ਹੈ, ਜਿੱਦਾਂ ਕਿ ਮੰਡ ਏਰੀਏ 'ਚ ਖਾਸ ਕਰਕੇ।
ਹਾਂਜੀ, ਦੋ ਹਜ਼ਾਰ ਤੇਈ ਦੇ ਵਿੱਚ ਵੀ ਕਾਫੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਸੀਗਾ ਤੇ ਕਿਸੇ ਸਰਕਾਰ ਨੇ ਕੁਛ ਨਹੀਂ, ਇੱਕ ਕੋਝਾ ਜਿਹਾ ਮਜ਼ਾਕ ਕੀਤਾ ਸੀ, ਅਠਾਹਠ ਸੌ ਰੁਪਏ ਦਾ ਕਿਸੇ ਨੂੰ ਮਿਲਿਆ ਵੀ, ਕੁਛ ਸਿਫਾਰਸ਼ੀ ਬੰਦਿਆਂ ਨੂੰ ਮਿਲ ਗਿਆ, ਕਿਸੇ ਨੂੰ ਰਹਿ ਗਿਆ।
ਠੀਕ ਹੈ।
ਇਸ ਵਾਰ ਦੇ ਸਰਕਾਰ ਨੇ ਅਜੇ ਤੱਕ ਬਿਲਕੁਲ ਕੋਈ ਪੁੱਛਗਿੱਛ ਨਹੀਂ, ਕੁਛ ਨਹੀਂ, ਕੋਈ ਗੱਲਬਾਤ ਨਹੀਂ ਹਜੇ ਤੱਕ, ਨਾ ਹੀ ਕਿਸੇ ਨੂੰ ਮਿਲਿਆ। ਸਿਰਫ ਸੰਸਥਾਵਾਂ ਗੁਰਦੁਆਰਿਆਂ ਵੱਲੋਂ ਜਾਂ ਐਨ ਆਰ ਆਈ ਜਿਹੜੇ ਨੇ ਜਾਂ ਕੋਈ ਮਤਲਬ ਲੋਕ ਜਿਹੜੇ ਸੇਵਾਦਾਰ ਨੇ ਚੰਗੇ, ਉਹਨਾਂ ਵੱਲੋਂ ਸਾਰਾ ਹਜੇ ਤੱਕ ਸਹਿਯੋਗ ਦਿੱਤਾ ਗਿਆ ਪੂਰੇ ਇਲਾਕੇ ਵਿੱਚ।
ਠੀਕ ਠੀਕ ਹੈ ਜੀ, ਬਹੁਤ ਵਧੀਆ ਗੱਲਬਾਤ ਕੀਤੀ ਬਾਜਵਾ ਸਾਹਿਬ ਨੇ, ਜਿਹੜੇ ਬਲਦੇਵ ਸਿੰਘ ਬਾਜਵਾ ਜਿਹੜੇ ਉੱਘੇ ਸਮਾਜ ਸੇਵੀ ਨੇ ਤੇ ਅਗਾਂਹ ਜਿਹੜੇ ਅਮ, ਜਿਹੜੇ ਹੜ੍ਹ ਪੀੜਤ ਨੇ ਉਹਨਾਂ ਦੀ ਜਿਹੜੀ ਬਾਂਹ ਫੜ ਰਹੇ ਨੇ। ਆਪਾਂ ਹੋਰ ਵੀ ਗੱਲਬਾਤ ਕਰਦੇ, ਸਾਡੇ ਰੋਮੀ ਭਾਜੀ ਇੱਥੇ ਮੌਜੂਦ ਨੇ ਪਿੰਡ ਰਾਪਰਾਈਆਂ ਤੋਂ, ਜੋ ਕਿ ਇਹ ਵੀ ਬਹੁਤ ਵੱਡੀ ਸੇਵਾ ਜਿਹੜੀ ਹੈ, ਨਿਸ਼ਕਾਮ ਸੇਵਾ ਜਿਹੜੀ ਇਹ ਹਰੇਕ ਮੰਡ ਖੇਤਰਾਂ ਦੇ ਵਿੱਚ ਕਰ ਰਹੇ ਨੇ। ਰੋਮੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਰੋਮੀ ਭਾਜੀ, ਅੱਜ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੇ ਵੱਖ-ਵੱਖ ਸੰਗਤਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ, ਅੱਜ ਜੇ ਆਪ- ਅੱਜ ਦੀ ਗੱਲ ਕਰ ਲਈਏ ਤਾਂ ਅੱਜ ਪਿੰਡ ਹ- ਅ, ਭੱਕੂਵਾਲ ਦੀ ਸੰਗਤ ਵੱਲੋਂ ਜਿਹੜੀ ਚੋਕਰਾਂ ਦੀ ਸੇਵਾ ਕੀਤੀ ਜਾ ਰਹੀ, ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਅਕਾਲ। ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਦਾਨੀ ਸੱਜਣਾ ਦਾ ਧੰਨਵਾਦ ਕਰਨਾ ਚਾਹੁੰਦਾ। ਰਣਜੀਤ ਸਿੰਘ ਪੰਮਾ ਭਾਜੀ, ਇਹਨਾਂ ਵੱਲੋਂ ਚੋਕਰ ਦੀ ਸੇਵਾ ਆਈ ਪਿੰਡ ਹਬੀਬਵਾਲ ਰੱਬ ਰਾਈਆਂ, ਤੇ ਮੈਂ ਇਹਨਾਂ ਦੇ ਦਾਨੀ ਸੱਜਣਾ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਅਹ, ਮੌਜੂਦਾ ਸਰਪੰਚ ਸਾਹਿਬ ਨੇ, ਮੇਰਾ ਵੀਰ ਵੱਡਾ ਅਹ, ਬਾਈ ਮੇਜਰ ਬਾਜੀ ਹੋਰੀ ਨੇ, ਸਰਦਾਰ ਜੀ ਨੇ, ਮੈਂ ਨਾ ਇੱਦਾਂ ਦੇ ਸਾਰੇ ਦਾਨੀ ਸੱਜਣਾ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਸ ਦੁੱਖ ਦੀ ਘੜੀ ਵਿੱਚ ਜੇ ਕੋਈ ਆਇਆ ਆਪਣਿਆਂ ਦੀ ਬਾਂਹ ਫੜਦਾ ਆਇਆ, ਆਪਣਿਆਂ ਦਾ ਅਹ, ਜਿੱਦਾਂ ਦਰਦ ਸੁਣ ਕੇ ਉਹਨਾਂ ਦੀ ਅਹ, ਮਲਮ ਲਾਣ ਆਇਆ, ਤੇ ਮੈਂ ਇੱਦਾਂ ਦੇ ਦਾਨੀ ਸੱਜਣਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਬਲਦੇਵ ਭਾਜੀ ਵੱਲੋਂ ਵੀ ਤੇ ਆਪਣੇ ਵੱਲੋਂ ਵੀ ਮੈਂ, ਕਿਉਂਕਿ ਇੱਦਾਂ ਦੇ ਦਾਨੀ ਸੱਜਣ ਜੇ ਇਹਨਾਂ ਮੁਸ਼ਕਿਲ ਘੜੀ ਵਿੱਚ ਇਹਨਾਂ ਲੋਕਾਂ ਦੀ ਬਾਂਹ ਫੜਦੇ, ਬਹੁਤ ਵਧੀਆ ਗੱਲ ਏ, ਕਿਉਂਕਿ ਆਪਣੇ ਲੋਕ ਆਪਣਿਆਂ ਦੀ ਬਾਂਹ ਫੜਦੇ ਨੇ, ਦੂਸਰਾ ਨਹੀਂ ਕੋਈ ਫੜ ਸਕਦਾ।
ਬਿਲਕੁਲ ਦੇਖਿਆ ਜਾਵੇ ਤਾਂ ਉੱਥੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਵੱਡਾ ਸਹਿਯੋਗ ਇਸ ਲੰਗਰਾਂ 'ਚ ਜਾਂ ਆਪਣੇ ਸਮਾਨ ਦੇ ਵਿੱਚ ਜਿਹੜਾ ਹੜ੍ਹ ਪੀੜਤਾਂ ਨੂੰ ਮਿਲ ਰਿਹਾ, ਜਿੱਦਾਂ ਕਿ ਐਨ ਆਰ ਆਈ ਵੀਰ ਵੀ ਬਹੁਤ ਵੱਡਾ ਸਹਿਯੋਗ ਕਰ ਰਹੇ ਨੇ ਜਿੱਦਾਂ ਇਸ ਦੇ ਵਿੱਚ।
ਜਿੱਦਾਂ ਹੁਣ ਭੱਕੂਵਾਲ ਦੇ ਮੈਂ ਪਹਿਲਾਂ ਵੀ ਦੇਖ ਚੁੱਕਿਆ ਤੇ ਅੱਜ ਅ, ਪਿੱਛੇ ਟਰਾਲੀ ਵੀ ਆ ਰਹੀ ਹੈ।
ਹੂੰ
Sardar Jagga Singh Virk, Joga Singh Virk U S A ਵਾਲੇ, ਉਹਨਾਂ ਵੱਲੋਂ ਲਗਾਤਾਰ ਲੰਗਰ ਦੀ ਸੇਵਾ ਨਿਰੰਤਰ ਜਾਰੀ ਤੁਸੀਂ ਬੰਨ ਦੇ ਉੱਤੇ, ਤੇ ਬਾਕੀ ਦਾਨੀ ਸੱਜਣ ਜਿੱਦਾਂ ਐਨ ਆਰ ਆਈ ਵੀਰ, ਅ, ਬਾਹਰਲੀ ਸੰਗਤ ਮੋਗੇ ਤੋਂ, ਹਰਿਆਣੇ ਤੋਂ, ਅ, ਮਾਲਵੇ ਲੁਧਿਆਣੇ ਤੋਂ ਲਾ ਲਓ, ਅ, ਹਰਿਆ ਅ, ਮਤਲਬ ਜਿੱਦਾਂ ਮਖੂ ਤੋਂ ਬਹੁਤ ਸੰਗਤ ਨੇ ਸੇਵਾ ਇਸ ਵਾਰ ਤੇਈ ਦੇ ਨਾਲੋਂ ਇਸ ਵਾਰ ਸੰਗਤ ਬਹੁਤ ਹੋਈ, ਸੇਵਾ ਕੀਤੀ ਸੰਗਤ ਨੇ।
Joga Singh. ਹੂੰ ਹੂੰ ਚਾਰੇ ਦੀ ਵੀ ਕਾਫੀ ਜਿਹੜੀ ਸੇਵਾ ਜਿਹੜੀ ਕਰ ਰਹੀ ਹੈ ਸੰਗਤ, ਜਿੱਦਾਂ ਅ, ਚਾਰ ਜਿਹਨੂੰ ਕਹਿੰਦੇ ਆਪਾਂ ਜਿੱਦਾਂ।
ਹਾਂਜੀ, ਇੱਕ ਅ, ਮੈਂ ਕਹਿ ਦਿਆਂ ਕਿ ਸੰਤ ਬਾਬਾ ਨਰਿੰਦਰ ਸਿੰਘ ਹਜ਼ੂਰ ਸਾਹਿਬ ਵਾਲੇ, ਸੰਤ ਬਾਬਾ ਬਲਵਿੰਦਰ ਸਿੰਘ ਹਜ਼ੂਰ ਸਾਹਿਬ ਵਾਲੇ, ਉਹਨਾਂ ਵੀ ਆਣ ਕੇ ਇਸ ਇਲਾਕੇ ਦੀ ਬਾਂਹ ਫੜੀ ਹੈ।
ਹਾਂਜੀ ਹਾਂਜੀ
ਮਤਲਬ ਉਹ ਸੰਤਾਂ ਮਹਾਂਪੁਰਸ਼ਾਂ ਨੇ ਦੀ ਨਿਗਾਹ ਸਵੱਲੀ ਹੋ ਗਈ ਇਸ ਇਲਾਕੇ ਦੇ ਵੱਲ, ਚਰਨ ਪਾਏ ਉਹਨਾਂ, ਨਿਗਾਹ ਸਵੱਲੀ ਹੋ ਗਈ ਉਹਨਾਂ ਦੀ, ਤੇ ਉਹਨਾਂ ਨੇ ਇੱਥੇ ਮਤਲਬ ਸੰਗਤ ਨੂੰ ਬਹੁਤ ਸੇਵਾ ਕੀਤੀ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ ਗੱਲਬਾਤ ਕੀਤੀ ਸਾਡੇ ਰੋਮੀ ਬਾਈ ਨੇ। ਆਪਾਂ ਹੋਰ ਵੀ ਗੱਲਬਾਤ ਕਰਾਂਗੇ ਪਿੰਡ ਭੱਕੂਵਾਲ ਦੀ ਸੰਗਤ ਵੱਲੋਂ, ਜਿੱਥੇ ਅੱਜ ਚੋਕਰਾਂ ਦੀ ਸੇਵਾ ਕਰ ਰਹੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਜੀ, ਅੱਜ ਕਿੰਨੇ ਬੋਰੇ ਤੁਸੀਂ ਚੋਕਰਾਂ ਦੀ ਸੇਵਾ ਕਰ ਰਹੇ ਹੋ ਇੱਥੇ ਪੀੜਤ ਹੜ੍ਹ ਪੀੜਤਾਂ ਵਾਸਤੇ ਜਿੱਦਾਂ?
ਚਾਲੀ ਪੰਤਾਲੀ ਬੋਰੇ ਤਾਂ ਹੋਣੇ ਆ ਇਸ ਚੁੱਕਦੇ ਆ ਇਸ ਸੇਵਾ ਵਾਸਤੇ ਇੱਥੇ।
ਅੱਛਾ ਜੀ।
ਬਾਕੀ ਲੰਗਰ ਦੀ ਸੇਵਾ ਚੱਲ ਰਹੀ ਆ।
ਹਾਂਜੀ।
ਸਾਡੇ ਪਿੰਡ ਜੋਗਾ ਸਿੰਘ ਵਿਰਕਾ, ਉਹਨੇ ਕੈਸ਼ ਵੀ ਲੋਕਾਂ ਨੂੰ ਦਿੱਤਾ, ਹੋਰ ਵੀ ਜਿੰਨਾ ਵੀ ਜੋ ਕੁਛ ਹੋ ਸਕਿਆ ਉਹਨੇ ਪੂਰਾ ਆਪਣਾ।
ਹੂੰ। ਠੀਕ ਹੈ। ਤੇ ਕਹਿੰਦੇ ਜੀ ਲੰਗਰਾਂ ਦੀ ਸੇਵਾ ਵੀ ਕੀਤੀ ਜਾ ਰਹੀ ਤੁਹਾਡੇ ਵੱਲੋਂ ਜਿੱਦਾਂ ਪਿੰਡ ਭੱਕੂਵਾਲ ਦੀ ਸੰਗਤ ਵੱਲੋਂ?
ਲੰਗਰ ਦੀ ਸੇਵਾ ਵੀ ਚੱਲ ਰਹੀ। ਹੁਣ ਫੇਰ ਟਰਾਲੀ ਆ ਰਹੀ ਆ ਸਾਡੇ ਪਿੱਛੇ, ਉਹ ਅ- ਰਣਜੀਤ ਸਿੰਘ ਪੰਮਾ, ਇਹਦੀ ਅੱਜ ਚੱਲ ਰਹੀ ਆ ਕੋਈ ਪਿੰਡ ਦੇ ਪਾ- ਅੱਗੇ ਵੀ ਇਦਾਂ ਹੀ ਚੱਲੀ ਸੇਵਾ।
ਹੂੰ ਠੀਕ ਠੀਕ। ਸਰਦਾਰ ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਣਜੀਤ ਸਿੰਘ ਜੀ ਪੰਮਾ।
ਅੱਜ ਪੰਮਾ ਜੀ, ਅੱਜ ਤੁਹਾਡੇ ਵੱਲੋਂ ਸੇਵਾ ਜਿਹੜੀ ਕੀਤੀ ਜਾ ਰਹੀ ਹੈ ਲੰਗਰਾਂ ਦੀ ਲਾ ਲਓ ਜਾਂ ਚੋਕਰ ਦੀ ਲਾ ਲਓ, ਕੀ ਕਹਿਣਾ ਚਾਹੋਗੇ ਅੱਜ?
ਮ, ਕੀ ਕਹਾਂਗੇ ਭਾਈ ਇਹਦੇ ਬਾਰੇ।
ਕਹਿ ਦਿਓ ਦੋ ਕੁ ਲਫ਼ਜ਼।
ਨਹੀਂ, ਕੋਈ ਨਹੀਂ, ਜੋ ਵੀ ਆ, ਜੋ ਪਰਮਾਤਮਾ ਨੇ ਦਿੱਤਾ, ਆਪਾਂ ਉਹ ਸੇਵਾ ਕਰ ਚੁੱਕੇ ਹਾਂ।
ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੋਗੇ ਅੱਜ ਪਿੰਡ ਭੱਕੂਵਾਲ ਦੀ ਸੰਗਤ ਵੱਲੋਂ ਜਿਹੜੀ ਸੇਵਾ ਤੁਹਾਡੇ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ?
ਹਾਂਜੀ। ਹਾਂਜੀ, ਸਾਡੇ ਪਿੰਡ ਭੱਕੂਵਾਲ ਤੋਂ ਜੀ ਸਾਡੇ ਐਨ ਆਰ I ਭਰਾ ਦਾ ਸਹਿਯੋਗ ਬਹੁਤ ਵਧੀਆ, ਜੋਗਾ ਸਿੰਘ ਵਿਰਕ ਦਾ, ਬਾਕੀ ਪਿੰਡ ਦਾ ਸਹਿਯੋਗ ਬਹੁਤ ਜ਼ਿਆਦਾ। ਪਹਿਲਾਂ ਵੀ ਲੰਗਰ ਦੀ ਸੇਵਾ ਚੱਲਦੀ ਸੀ, ਨਗਦ ਰਾਸ਼ੀ ਦੀ ਸਹਾਇਤਾ ਕੀਤੀ ਗਈ ਉਹਨਾਂ ਨੂੰ।
ਅੱਛਾ ਜੀ।
ਹੋਰ ਆ ਜਿਹੜੀ ਅ, ਤੂੜੀ ਦੀ ਆ, ਉਹ ਵੀ ਸੇਵਾ ਨਿਭਾਈ ਗਈ ਆ ਪਰਮਜੀਤ ਢਿੱਲੋਂ ਵੱਲੋਂ ਵੀ ਤੇ ਅ, ਰਣਜੀਤ ਸਿੰਘ ਪੰਮੇ ਵੱਲੋਂ ਵੀ ਜਿਹੜੀ ਚੋਕਰ ਦੀ ਸੇਵਾ ਜਿਹੜੀ ਆ ਉਹ ਦਿੱਤੀ ਗਈ ਹੈ।
ਹੂੰ ਹੂੰ ਠੀਕ ਹੈ। ਹਾਂਜੀ ਸਰਦਾਰ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਵੀ ਵੀਹ ਪੱਚੀ ਦਿਨ ਤੋਂ ਪਾਣੀ ਲਗਾਤਾਰ ਮੰਡ ਵਿੱਚ ਫਸਲਾਂ ਖਰਾਬ ਕਰ ਰਿਹਾ, ਅ, ਪੱਠਾ, ਚਾਰਾ, ਤੂੜੀ ਸਭ ਨਾਸ ਹੋ ਗਿਆ ਆ ਤੇ ਲੋਕ ਵਿਚਾਰੇ ਜਿਹੜੇ ਚੌਦਾਂ ਪੰਦਰਾਂ ਘਰ ਸਾਡੇ ਪਿੰਡ ਦੇ ਖਾਸ ਕਰਕੇ ਉਹ ਬੰਨ੍ਹ ਦੇ ਉੱਤੇ ਬੈਠੇ ਆ, ਬੜੀ ਮੁਸ਼ਕਲ 'ਚ ਨੇ।
ਹੂੰ
ਤੇ ਧੰਨਵਾਦ ਅਸੀਂ ਬਹੁਤ ਪੰਜਾਬ ਦੇ ਲੋਕਾਂ ਦਾ ਕਰਦੇ ਹਾਂ ਸਾਰਿਆਂ ਦਾ, ਇਹ ਜਿਹੜੇ ਮ- ਮੈਂ ਵੇਖਦਾ ਕੋਈ ਟਰਾਲੀ ਮੋਗੇ ਤੋਂ ਆ ਰਹੀ ਆ, ਅ, ਕੋਈ ਬਠਿੰਡੇ ਤੋਂ ਆ ਰਹੀ ਆ, ਲਗਾਤਾਰ ਹੀ ਉਹ ਬੜੀ ਤਨ ਮਨ ਸੇਵਾ ਕਰ ਰਹੇ ਆ ਤੇ ਸਾਡੇ ਲੋਕਾਂ ਨੂੰ ਉਹਨਾਂ ਕੋਲ ਮੁਸ਼ਕਲ ਨਹੀਂ ਆਉਣ ਤੇ ਇਹ ਉਹਨਾਂ ਦਾ ਵੀ ਧੰਨਵਾਦ ਕਰਨਾ ਬਣਦਾ ਆ।
ਹੂੰ ਹੂੰ
ਸੋ ਹੁਣ ਵਾਹਿਗੁਰੂ ਕਿਰਪਾ ਕਰਨ ਤੇ ਕੁਛ ਅੱਜ ਭੱਕੂਵਾਲ ਤੋਂ ਲੰਗਰ ਦੀ ਟਰਾਲੀ ਵੀ ਆ ਰਹੀ ਹੈ ਤੇ ਕੁਛ ਇਹਨਾਂ ਫੀਡ ਦੀ ਸੇਵਾ ਵੀ ਕੀਤੀ ਆ। ਰਲ ਮਿਲ ਕੇ ਅਸੀਂ ਸਾਰੇ ਸੰਗਤ ਦੀ ਸੇਵਾ ਕਰਾਂਗੇ।
ਠੀਕ ਹੈ।
ਤੇ ਮੈਂ ਆਸ ਕਰਦਾ ਵਾਂ ਵੀ ਜਿੰਨੀ ਸਾਡੇ ਲੋਕਾਂ ਨੂੰ ਮੁਸ਼ਕਲ ਆਈ ਆ ਨਾ, ਆਪਣੀ ਹੈਸੀਅਤ ਮੁਤਾਬਕ ਅਸੀਂ ਥੋੜ੍ਹਾ ਬਹੁਤਾ ਡੀਜ਼ਲ ਜਾਂ ਇਹਨਾਂ ਨੂੰ ਖਾਦ ਕੁਛ ਨਾ ਕੁਛ ਇਹਨਾਂ ਮਦਦ ਕੋਲੋਂ ਕਰਾਂਗੇ ਤੇ ਇਹੀ ਆਸ ਰੱਖਦੇ ਹਾਂ ਵਾਹਿਗੁਰੂ ਕਿਰਪਾ ਕਰੇ ਤੇ ਆਉਣ ਵਾਲਾ ਸਮਾਂ ਸਾਡੇ ਠੀਕ ਠਾਕ ਰੱਖੇ।
ਹੂੰ ਸਹੀ ਗੱਲ ਜੀ, ਬਹੁਤ ਵਧੀਆ, ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖਣ। ਤੇ ਅੱਜ ਅਸੀਂ ਪਿੰਡ ਹਬੀਬਵਾਲ ਮੰਡ ਖੇਤਰ ਦੇ ਵਿੱਚ ਖਲੋਤੇ, ਜਿੱਥੇ ਪਿੰਡ ਭੱਕੂਵਾਲ ਦੀ ਸਮੂਹ ਸੰਗਤ ਵੱਲੋਂ ਜਿਹੜੇ ਲੰਗਰਾਂ ਦੀ ਸੇਵਾ ਵੀ ਕੀਤੀ ਜਾ ਰਹੀ ਆ, ਉੱਥੇ ਚੋਕਰਾਂ ਦੀ ਸੇਵਾ ਵੀ ਕੀਤੀ। ਤੁਸੀਂ ਇਹ ਸਾਰੀ ਸੰਗਤ ਤੁਸੀਂ ਦੇਖ ਸਕਦੇ ਹੋ, ਅੱਜ ਹੁਣ ਜਿਹੜੇ ਹੁਣ ਅ, ਚੋਕਰ ਦੇ ਜਿਹੜੇ ਬੋਰੇ ਨੇ ਜਿਹੜੇ ਹੁਣ ਵੰਡੇ ਜਾਣਗੇ ਤੇ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੇ। ਧੰਨਵਾਦ ਜੀ।